ਹਾਂਜੀ ਦੋਸਤੋ, ਅੱਜ ਲੱਗੇ ਆ ਹੜ ਪੀੜਤਾਂ ਲਈ ਰਾਸ਼ਨ ਇਕੱਠਾ ਕਰਨ ਤੇ ਅੱਜ ਉਹ ਕਰਕੇ ਰਾਸ਼ਨ ਇਕੱਠਾ ਤੇ ਫਿਰ ਆਪਾਂ ਪਹੁੰਚਦਾ ਕਰਾਂਗੇ। ਅੱਜ ਜੁੜੇ ਰਹੋ ਆਪਣੇ ਪੇਜ ਤੇ। ਆ ਚੱਲੇ ਆ ਆਪਣੇ ਅੱਜ ਪਿੰਡ ਢੁੱਡੀਕੇ ਦੇ ਵਿੱਚ ਰਾਸ਼ਨ ਲੱਗਿਆ ਇਕੱਠਾ ਕਰਨ ਬਾਈ ਆਪਾਂ।
ਇੱਧਰ ਹੀ ਆਉਣਾ ਇਹਨਾਂ ਨੇ।
ਹਾਂ। ਬਲੌਗ ਦੇਖਿਓ। ਆ ਹੈਗੇ ਆਪਣੇ ਸਾਰੇ ਸੇਵਾਦਾਰ ਅੱਜ ਲੱਗੇ ਹੋਏ ਆ ਤੇ ਦੋ ਆਪਣੇ ਉਹ ਚਲੇ ਗਏ ਉਧਰ।
ਭਾਈ, ਪਿੰਡ ਵਾਸੀਆਂ ਨੂੰ ਬੇਨਤੀ ਆ ਕਿ ਹੜ ਪੀੜਤਾਂ ਲਈ ਰਾਸ਼ਨ ਦੀ ਸੇਵਾ ਇਕੱਠੇ।
ਪਾਸੇ ਲਓ ਜੀ, ਲੱਗੇ ਆ ਰਾਸ਼ਨ ਇਕੱਠਾ ਕਰਨ ਦੀ ਪ੍ਰਕਿਰਿਆ ਸ਼ੁਰੂ ਕਰਨ ਤੇ ਹੁਣ ਸਾਰੇ ਪਿੰਡ ਦੇ ਵਿੱਚ ਦਿੰਦੇ ਗੇੜਾ ਤੇ ਕਰਦੇ ਆ ਰਾਸ਼ਨ ਇਕੱਠਾ ਤੇ ਹੜ੍ਹ ਪੀੜਤਾਂ ਤੱਕ ਪਹੁੰਚਦਾ ਕਰਾਂਗੇ। ਜੁੜੇ ਰਹੋ ਆਪਣੇ ਨਾਲ।
ਲਿਆ ਦੋ, ਲਿਆ ਦੋ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਆਪਾਂ ਰਾਸ਼ਨ ਇਕੱਠੇ ਕਰਨ ਦਾ ਸ਼ੁਰੂ ਕੰਮ ਤੇ ਉਹ ਆ ਗਿਆ ਟਰੈਕਟਰ ਪਿੱਛੇ। ਕੋਈ ਨਹੀਂ, ਕੋਈ ਨਹੀਂ।
ਲਓ ਜੀ, ਸੰਗਤ ਲੱਗੀ ਆ, ਆਪਣੇ ਮੁੰਡੇ ਨੌਜਵਾਨ ਜੋਰਾਂ ਸ਼ੋਰਾਂ ਤੇ। ਤੇ 2 ਘੰਟੇ ਹੋ ਗਏ ਲੱਗਿਆਂ ਨੂੰ ਆਪਾਂ ਨੂੰ ਰਾਸ਼ਨ ਇਕੱਠਾ ਕਰਦਿਆਂ ਨੂੰ। ਪੰਜ ਛੇ ਟਰੈਕਟਰ ਆਪਣੇ ਲੱਗੇ ਹੋਏ ਆ ਪਿੰਡ ਦੇ ਵਿੱਚ, ਸਾਰੇ ਪਿੰਡ 'ਚ, ਪਿੰਡ ਕਾਫੀ ਵੱਡਾ। ਲਓ ਜੀ, ਆਹ ਬੀਬੀਆਂ ਆਪਣੀਆਂ ਲੱਗੀਆਂ ਹੜ੍ਹ ਪੀੜਤਾਂ ਵਾਸਤੇ ਜਿਹੜਾ ਰਾਸ਼ਨ ਇਕੱਠਾ ਕਰਦੇ ਆ ਤੇ ਉਹਨਾਂ ਨੂੰ ਖਾਣਾ ਖਵਾਉਣਾ ਤੇ ਕਰਨ ਲੱਗੇ ਆ ਭੋਜਨ ਤਿਆਰ।
ਪ੍ਰਸ਼ਾਦਾ ਪਾਣੀ।
ਪ੍ਰਸ਼ਾਦਾ ਪਾਣੀ ਤਿਆਰ ਹੋ ਰਿਹਾ ਸੇਵਾਦਾਰਾਂ ਵਾਸਤੇ।
ਆਲੂ ਵਾਲੇ ਪਰੌਂਠੇ ਤਿਆਰ
ਇਹ ਤਾਂ ਸਾਰੀ ਉਮਰ ਲਈ ਹੈ ਨੈਟ ਤੇ।
ਭੂਆ ਖਿੱਚੀ ਜਾਂਦੀ ਤਿਆਰੀ।
ਇਹ ਹੋ ਰਹੇ ਆ ਆਲੂ ਵਾਲੇ ਪਰੌਂਠੇ ਜਵਾਕਾਂ ਵਾਸਤੇ ਤਿਆਰ ਤੇ ਸੇਵਾਦਾਰਾਂ ਵਾਸਤੇ।
ਆਲੂ ਵਾਲੇ ਰੋਟੀ ਪ੍ਰਸ਼ਾਦਾ ਤਿਆਰ ਆ।
ਹਾਂ ਹਾਂ, ਆ ਬਹਿ ਜਾ ਜਵਾਕੋ, ਬਹਿ ਜਾ ਹੁਣ, ਬਹਿ ਜਾ ਇੱਥੋਂ ਤੱਕ। ਹਾਂ ਹਾਂ। ਹਾਂ ਜੀ, ਹੋਈ ਜਾਂਦੇ ਆ ਪ੍ਰਸ਼ਾਦੇ ਤਿਆਰ ਸੇਵਾਦਾਰਾਂ ਵਾਸਤੇ। ਆਜੋ ਵੀ ਆਜੋ ਸੇਵਾਦਾਰੋ, ਛਕੀਏ ਪ੍ਰਸ਼ਾਦੇ।
ਆਇਆ ਭਿੰਦੇ ਨੌਜਵਾਨ ਜੂਸ ਕਲੱਬ ਵਾਲੇ ਆ ਫਿਰ ਕੀ ਹਟ ਕਦੋਂ ਭਾਈ ਲਵਾਓ ਇਹਦੀ।
ਇਹ ਜੀ ਆਪਣੇ ਸੇਵਾਦਾਰ ਛਕਦੇ ਹੋਏ ਪ੍ਰਸ਼ਾਦਾ।
ਜ਼ੋਰ ਆ ਪੰਜਾਬ ਦਾ।
ਤੁਸੀਂ ਛਕ ਲਿਆ ਰਾਸ਼ਨ?
ਆ ਲਓ, ਆ ਛਕ ਲਾ ਬਈ। ਤੂੰ ਨਹੀਂ ਛਕਦਾ?
ਲਓ ਜੀ ਲਓ ਬਾਈ, ਰੰਗ ਬੰਨੇ ਪਏ ਆ।
ਇਹ ਜੀ ਆਪਣੇ ਸੇਵਾਦਾਰ ਸਾਰੇ ਜਿਹੜੇ ਰਾਸ਼ਨ ਇਕੱਠਾ ਕਰਨ ਲੱਗੇ ਆ ਹੜ੍ਹ ਪੀੜਤਾਂ ਵਾਸਤੇ। ਤੇ ਪ੍ਰਸ਼ਾਦਾ ਛਕਦੇ ਆ ਹੁਣ, ਪ੍ਰਸ਼ਾਦਾ ਛਕ ਕੇ ਤੇ ਫੇਰ ਲੱਗਣਗੇ ਰਾਸ਼ਨ ਇਕੱਠਾ ਕਰਨ।
ਕੋਈ ਕਿਸੇ ਕੋਲ ਥਾਲ ਲਾਉਣ ਵਾਲਾ ਰਹਿੰਦਾ?
ਇਹ ਆ ਜੀ ਪਿੰਡ ਢੁੱਡੀਕੇ ਦੀ ਨੌਜਵਾਨ ਪੀੜ੍ਹੀ ਤੇ ਆਪਣੀ ਲੱਗੇ ਹੋਏ ਆ, ਆਪਾਂ ਸੇਵਾ ਕਰਨ ਲੱਗੇ ਆ ਸੇਵਾਦਾਰ ਆਪਣੇ। ਤੇ ਪਿੰਡ ਵਾਸਤੇ, ਆਪਣਾ ਹੜ੍ਹ ਪੀੜਤਾਂ ਵਾਸਤੇ ਲੱਗੇ ਆ ਰਾਸ਼ਨ ਇਕੱਠਾ ਕਰਨ। ਭਾਈਚਾਰਕ ਸਾਂਝ ਵੇਖ ਲਓ, ਇਧਰ ਬੀਬੀਆਂ ਲੱਗੀਆਂ ਪ੍ਰਸ਼ਾਦਾ ਪਕਾਉਣ, ਜਿਹੜੇ ਸੇਵਾਦਾਰ ਉਹਨਾਂ ਵਾਸਤੇ ਪ੍ਰਸ਼ਾਦਾ ਤਿਆਰ ਹੋਈ ਜਾਂਦਾ ਤੇ ਉਹ ਸੇਵਾਦਾਰ ਛਕੀ ਜਾਂਦੇ ਆ। ਇਹ ਢੁੱਡੀਕੇ ਪਿੰਡ ਦਾ ਮਤਲਬ ਸਾਂਝ ਆ। ਆਹ ਜੀ ਸਾਡੇ ਮੌਜੂਦਾ ਸਰਪੰਚ ਦਰਸ਼ਵੀਰ ਸਿੰਘ। ਸੇਵਾਦਾਰ ਛਕ ਰਹੇ ਆ ਪ੍ਰਸ਼ਾਦਾ। ਪੂਰਾ ਜੋਸ਼ ਆ ਮੁੰਡਿਆਂ 'ਚ ਤੇ ਜੋਸ਼ ਨਾਲ ਭਰੇ ਪਏ ਆ, ਜੋਸ਼ ਨਾਲ ਭਰੇ ਪਏ ਆ, ਭੁੱਖ ਦੀ ਲੋੜ ਨਹੀਂ, ਹੈਨਾ?
ਪੂਰੇ ਜੋਸ਼ ਜੋਸ਼ ਨਾਲ ਲੱਗੇ ਆ ਮੁੰਡੇ ਸੇਵਾ ਕਰਨ। ਤੇ ਹੁਣ ਦੁਪਹਿਰ ਦਾ ਟਾਈਮ ਸੀਗਾ, ਪ੍ਰਸ਼ਾਦਾ ਛਕਣਾ ਸੀ, ਲਾ ਕੇ ਛਕਣ ਪ੍ਰਸ਼ਾਦਾ। ਪ੍ਰਸ਼ਾਦਾ ਛਕ ਕੇ ਤੇ ਫੇਰ ਪਾ ਦੇਣੇ ਚਾਲੇ ਪਿੰਡ ਦੇ ਵਿੱਚ ਆਪਾਂ ਰਾਸ਼ਨ ਇਕੱਠਾ ਕਰਨਾ ਹੜ੍ਹ ਪੀੜਤਾਂ ਵਾਸਤੇ। ਤੇ ਠੰਡੇ ਹੋ ਜਾਣਗੇ ਨਾਲੇ ਤਾਂ। ਚਲੋ ਬਾਈ ਚਲੋ, ਜਿਹੜੀਆਂ ਜਿਹੜੀਆਂ ਟੀਮਾਂ ਸੀਗੀਆਂ ਉਵੇਂ ਉਵੇਂ ਹੋ ਜਾਓ। ਹਾਂ, ਉਵੇਂ ਉਵੇਂ ਹੋ ਜਾਓ ਬਾਈ, ਵੜ ਜਾਓ ਆਪਦੇ ਆਪਦੇ ਏਰੀਆ 'ਚ।
ਚੱਲ ਬਾਬਾ।
ਦੁਬਾਰੇ ਤੁਰ ਪਏ ਆ ਆਪਾਂ ਹੁਣ ਤੇ ਰਾਸ਼ਨ ਇਕੱਠਾ ਕਰਨ। ਅਗਲਾ ਪ੍ਰੋਗਰਾਮ ਦੇਖਦੇ ਆ। ਪ੍ਰਸ਼ਾਦਾ ਛਕ ਲਿਆ, ਪ੍ਰਸ਼ਾਦਾ ਛਕ ਕੇ ਤੇ ਹੁਣ ਜਿਹੜਾ ਪਿੰਡ ਦਾ ਅੱਧਾ ਹਿੱਸਾ ਰਹਿ ਗਿਆ ਤੇ ਉੱਥੇ ਵੀ ਹੁਣ ਕਰਦੇ ਆ ਰਾਸ਼ਨ ਇਕੱਠਾ ਤੇ ਫਿਰ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਲੱਗੇ ਆ ਰਾਸ਼ਨ ਦੀ ਛਾਂਟਾ ਛਾਂਟੀ ਕਰਨ ਤੇ ਖੋਲ ਕੇ ਬੋਰੀਆਂ 'ਚ ਭਰਨ ਲੱਗੇ ਆ। ਹਜੇ ਦੋ ਤਿੰਨ ਟਰਾਲੀਆਂ ਰਹਿੰਦੀਆਂ ਆਉਣ ਵਾਲੀਆਂ। ਤੇ ਬਾਕੀ ਰਾਸ਼ਨ ਛਾਂਟਾ ਛਾਂਟੀ ਕਰਕੇ ਪਾਈ ਜਾਂਦੇ ਆ। ਪਾ ਕੇ ਤੇ ਟਰੱਕ 'ਚ ਲੋਡ ਕਰਕੇ ਲੈ ਕੇ ਜਾਵਾਂਗੇ। ਆ ਗਏ ਰਾਸ਼ਨ ਇਕੱਠਾ ਤੇ ਪਾਈ ਜਾਂਦੇ, ਛਾਂਟਾ ਛਾਂਟੀ ਕਰੀ ਜਾਂਦੇ ਆ।
ਇਹ ਹੋ ਗਿਆ 20,000। ਪਾਣੀ 20,000 ਹੋ ਗਿਆ ਬਈ। ਕਿਰਪਾ ਮਹਾਰਾਜ ਦੀ।
ਇਹ ਅੱਡ ਅੱਡ ਜਿਹੜੀਆਂ ਟੀਮਾਂ ਦੇ
ਲੋ ਬਈ। ਲੋ ਜੀ ਲੋ। ਨਾ ਨਹੀਂ ਬਸ ਇਹ ਆ ਗਿਆ। ਹਾਂ ਵੀ ਪੀ ਲਓ ਠੰਡਾ।
ਉਹ ਲਿਮਕਾ ਪਈ।
ਹਾਂਜੀ, ਲੈ ਲੈਣੇ ਕੋਈ ਨਹੀਂ।
3 ਕੁ ਕੁਇੰਟਲ ਦਾ
ਇਹ ਭਾਰੀ ਭਾਰੀ ਹੁੰਦੀ ਸੱਚਾ।
ਆਹੋ, ਕਿਲੋ ਭੋਰਾ ਕੇ ਚੜ੍ਹਦੀ ਆ।
ਆਹ ਦੇਖ ਲੈ ਕਿਲੋ ਪਈ ਆ, ਆਹ ਕਿਲੋ ਪਈ ਆ।
ਬਾਈ ਮਹਾਰਾਜ ਦੀ ਬਹੁਤ ਕਿਰਪਾ ਹੋਈ ਆ ਤੇ ਤੁਹਾਡੇ ਸਾਰੇ ਸੇਵਾਦਾਰਾਂ ਦਾ ਹੰਭਲੇ ਕਰਕੇ, ਤੁਹਾਡੇ ਸਾਰਿਆਂ ਦੇ ਹੌਸਲੇ ਕਰਕੇ, ਕਿਉਂਕਿ ਸਵੇਰੇ ਤਾਂ ਐ ਹੋ ਗਿਆ ਸੀਗਾ ਵੀ ਜਦੋਂ ਮੀਂਹ ਪੈਣ ਲੱਗ ਗਿਆ ਕੇਰਾਂ ਸਾਰਿਆਂ ਦਾ ਹੌਸਲਾ ਜਿਹਾ ਡੋਲ ਗਿਆ ਸੀਗਾ। ਪਰ ਇੱਕ ਨਾਲ ਦੀ ਨਾਲ ਅੱਜ ਵਾਲਾ ਜਿਹੜਾ ਆਪਣਾ ਕਾਰਜ ਹੈ, ਇਹਦੇ ਚੋਂ ਆਪਾਂ ਨੂੰ ਸਿੱਖਿਆ ਵੀ ਮਿਲੀ ਆ ਬਈ ਜੇ ਕੋਈ ਮਾੜੀ ਮੋਟੀ ਔਕੜ, ਕਈ ਵਾਰੀ ਕੋਈ ਵੀ ਆਪਾਂ ਕਾਰਜ ਕਰਨ ਲੱਗਦੇ ਆ, ਵੱਡਾ ਕਾਰਜ, ਮਾੜੀ ਮੋਟੀ ਔਕੜ ਕੇਰਾਂ ਮੂਹਰੇ ਆਉਂਦੀ ਆ, ਪਰ ਜੇ ਆਪਾਂ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਨਾਂ ਧਿਆ ਕੇ, ਦੇਖੋ ਕਿੰਨਾ ਬੱਦਲ ਸੀਗਾ ਜਦੋਂ ਆਪਾਂ ਸ਼ੁਰੂ ਕਰਨ ਲੱਗੇ ਇਹ ਕੰਮ, ਤੇ ਜਦੋਂ ਮਹਾਰਾਜ ਦਾ ਨਾਂ ਧਿਆਇਆ ਵੀ ਸੱਚੇ ਪਾਤਸ਼ਾਹ ਤੇਰਾ ਹੀ ਕੰਮ ਕਰਨ ਲੱਗੇ ਆ ਤੇ ਤੂੰ ਹੀ ਅੰਗ ਸੰਗ ਸਹਾਈ ਹੋਣਾ, ਮੈਂ ਕਹਿੰਦਾ ਬਾਈ ਕਣੀਆਂ ਨਾਲ ਦੀ ਨਾਲ ਬੰਦ ਹੋ ਗਈਆਂ। ਤੇ ਉਸ ਤੋਂ ਬਾਅਦ ਚ ਸਾਰਿਆਂ ਨੇ ਆਪਦਾ ਹਿਸਾਬ ਨਾਲ ਵਧੀਆ ਤਰੀਕੇ ਨਾਲ ਸਾਰੇ ਇਹਨਾਂ ਨੇ ਯੋਗਦਾਨ ਪਾਇਆ, ਤੁਹਾਡੇ ਸਾਰਿਆਂ ਦੇ ਕਰਕੇ ਹੋਇਆ। ਤੇ ਇਸੇ ਆਪਾਂ ਚਲੋ ਆਪਣੀ ਇੱਕ ਜਿਹੜੀ ਇਹ ਕਾਰਜ ਆਪਾਂ ਸਿਰੇ ਲਾਇਆ, ਉਹ ਚੀਜ਼ਾਂ ਦੇ ਵਿੱਚ ਗੁਰੂ ਮਹਾਰਾਜ ਵੱਲੋਂ ਬੁਲਾਇਆ ਹੋਇਆ ਜੈਕਾਰਾ ਆਪਾਂ ਸਾਰੇ ਗੱਜ ਵੱਜ ਕੇ ਬੁਲਾਵਾਂਗੇ। ਤੇ ਇਦੂੰ ਗਾਂਹ ਵਾਲੇ ਕਾਰਜਾਂ ਦੇ ਵਿੱਚ ਵੀ ਜਿੰਨੀ ਮਹਾਰਾਜ ਆਪਾਂ ਤੋਂ ਸੇਵਾ ਲੈ ਲੈਣਗੇ, ਉਨੀ ਘੱਟ ਆ। ਤੇ ਮਹਾਰਾਜ ਮੂਹਰੇ ਅਰਦਾਸ ਆ ਵੀ ਸੱਚੇ ਪਾਤਸ਼ਾਹ ਅੰਗ ਸੰਗ ਸਹਾਈ ਹੋ ਕੇ ਢੁੱਡੀਕੇ ਨਗਰ ਦੇ ਨੌਜਵਾਨਾਂ ਤੋਂ ਸਾਰਿਆਂ ਤੋਂ ਸੇਵਾ ਲਿਓ ਤੇ ਇਸੇ ਤਰ੍ਹਾਂ ਦੇ ਨੌਜਵਾਨਾਂ ਦੇ ਹੌਸਲੇ ਬੁਲੰਦ ਰਹਿਣ, ਤਾਂ ਜੋ ਆਪਾਂ ਆਪਣੇ ਭਾਈਚਾਰਕ ਸਾਂਝ ਨੂੰ ਕਾਇਮ ਰੱਖ ਸਕੀਏ, ਤਾਂ ਜੋ ਆਪਾਂ ਆਪਣੇ ਜਿਹੜੀ ਭਾਈਚਾਰਾ ਆਪਣਾ ਹੜ੍ਹਾਂ ਦੇ ਕਾਰਨ ਡੁੱਬਿਆ ਹੋਇਆ, ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ ਸਕੀਏ। ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ!
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਇਸੇ ਜਜ਼ਬੇ ਨਾਲ, ਇਸੇ ਹੌਸਲੇ ਦੇ ਨਾਲ ਆਪਾਂ ਅਗਲੇ ਕਾਰਜ ਕਰਨੇ ਆ। ਮਹਾਰਾਜ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ, ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ।
ਮਿਲਦੇ ਹਾਂ ਜੀ ਅਗਲੀ ਵੀਡੀਓ 'ਚ ਤੇ ਰਾਸ਼ਨ ਪਹੁੰਚਾ ਕੇ ਆਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਹੁਣ ਰਾਸ਼ਨ ਆਪਾਂ ਇਕੱਠਾ ਕਰ ਲਿਆ, ਨਾਲ ਮਾਇਆ ਵੀ ਹੋ ਗਈ ਆ ਇਕੱਠੀ ਤੇ ਰਾਸ਼ਨ ਵੀ ਹੋ ਗਿਆ। ਹੁਣ ਦਿਖਾਵਾਂਗੇ ਤੁਹਾਨੂੰ ਗਾਂਹ ਲੋਡ ਕਰਕੇ ਤੇ ਉੱਥੇ ਹੜ੍ਹ ਪੀੜਤਾਂ ਵਾਸਤੇ ਉੱਥੇ ਦੇ ਕੇ ਆਵਾਂਗੇ, ਵੰਡ ਕੇ ਆਵਾਂਗੇ ਆਪਦੇ ਹੱਥੀਂ ਜਾ ਕੇ। ਤੇ ਉਹ ਵੀ ਦੇਖਿਓ, ਜੁੜੇ ਰਹੋ ਆਪਣੇ ਚੈਨਲ ਤੇ। ਸਤਿ ਸ੍ਰੀ ਅਕਾਲ ਜੀ।